ਹੈ।
ਹਾਂਜੀ, ਮੈਂ ਗੁਰਪ੍ਰੀਤ ਸਿੰਘ ਸਰਦਾਰ, ਸਨ ਆਫ ਸਰਦਾਰ ਗੁਰਬਚਨ ਸਿੰਘ ਚੀਮਾ। ਇਹ 2008 ਦੇ ਵਿੱਚ ਜੀ ਮੇਰੇ ਘਰ ਦੇ ਵਾਈਫ ਮੇਰੀ ਜੋਗਿੰਦਰ ਕੌਰ ਉਰਫ ਰਾਣੀ, ਇਹ ਸਰਪੰਚ ਬਣੇ ਸੀ ਜੀ। ਇਹ 2008 ਤੋਂ ਬਾਅਦ ਇਹ ਜਿਹੜੀ ਇਹ ਸ਼ੈੱਡ ਦੀ ਮੁਰੰਮਤ ਨਾ, ਸ਼ੈੱਡ ਜਿਹੜੀ ਅਸੀਂ ਆਹ ਥੱਲੇ ਬਣਾਈ ਸੀ ਸਟੇਜ, ਉੱਪਰ ਇਹ ਲੈਂਟਰ ਪਾਇਆ ਸੀ 2008 ਤੋਂ ਬਾਅਦ। ਉਸ ਤੋਂ ਬਾਅਦ ਇਹ 1 ਲੱਖ ਰੁਪਏ ਦੀ ਗ੍ਰਾਂਟ ਸੀ ਤੇ 20,000 ਰੁਪਇਆ ਮੈਨੂੰ ਆਪਣੇ ਮਨਜੀਤ ਸਿੰਘ ਬਾਜਵਾ ਅਮਰੀਕਾ ਤੋਂ, ਉਹਨਾਂ ਨੇ ਭੇਜਿਆ ਸੀ। 1.5 ਲੱਖ ਰੁਪਇਆ, 1.5 ਲੱਖ ਰੁਪਇਆ ਉੱਪਰ ਲੱਗਾ। ਉਹ ਮੈਂ ਜੋਗਿੰਦਰਪਾਲ ਪੱਬੀ ਰਾਣੇ ਜੱਟਾਂ ਦੀ ਦੁਕਾਨ ਆਪਣੀ ਸੀਮਿੰਟ ਦੀ, ਸਰੀਏ ਦੀ, ਉਹਨਾਂ ਨੂੰ ਆਪਣੀ ਫਸਲ ਚੋਂ ਪੈਸੇ ਕਟਾਏ। ਉਹ ਜਿੰਨੀ ਗ੍ਰਾਂਟ ਦਾ ਉਹਦਾ ਮੈਂ ਕੰਮ ਕਰਤਾ ਸੀ। ਸੈਕਟਰੀ ਸਾਹਿਬ ਨੇ ਕਿਹਾ ਵੀ ਜਿੰਨੀ ਗ੍ਰਾਂਟ ਓਨਾ ਕੰਮ ਹੋਣਾ, ਬਾਕੀ ਪੈਸੇ ਤੈਨੂੰ ਨਹੀਂ ਮਿਲਣੇ।
ਪਰ ਇੱਥੇ ਬੋਰਡ ਤਾਂ 2004 ਦਾ ਆ।
ਇਹ ਬੋਰਡ ਜੀ, ਇਹ ਆਹ ਸਾਬਕਾ ਸਰਪੰਚ ਦੇਸਰਾਜ ਨੇ ਮਹਿਤਾ ਨੇ ਆਪਣਾ ਬੋਰਡ ਲਾ ਦਿੱਤਾ ਜੀ ਇੱਥੇ।
ਅੱਛਾ।
ਮੇਰੇ ਕੋਲ ਆਪਣੇ ਸਰਕਾਰ ਕੋਲ ਇਹ ਮੰਗ ਆ ਵੀ ਇਹ ਬੋਰਡ ਇੱਥੇ ਕਿੱਦਾਂ ਲਾਇਆ ਗਿਆ ਜੀ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਜੀ।
ਅੱਛਾ।
ਇਹ ਸ਼ੈੱਡ ਮੈਂ ਬਣਾਈ ਹੈ ਜੀ ਆਪਣੇ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ 2008 ਵਿੱਚ ਸ਼ੈੱਡ ਬਣਿਆ?
ਹਾਂਜੀ, ਹਾਂਜੀ।
ਮਤਲਬ 2008 ਤੋਂ 2013 ਦੇ ਵਿੱਚ ਤੁਹਾਡੀ ਪੰਚਾਇਤ ਸੀ।
ਹਾਂਜੀ, ਹਾਂਜੀ।
ਤੇ ਇੱਥੇ ਸ਼ੈੱਡ ਉਸ ਵੇਲੇ ਪਹਿਲਾਂ ਖਾਲੀ ਸੀ ਇੱਥੇ?
ਖਾਲੀ ਸੀ ਜੀ।
ਇਹ ਕੁਛ ਨਹੀਂ ਸੀ।
ਪਹਿਲੀ ਸਟੇਜ ਮੈਂ ਬਣਾਈ ਜੀ।
ਅੱਛਾ, ਜਦੋਂ ਇਹ ਬਣ ਗਿਆ ਤਾਂ ਹੁਣ ਬੋਰਡ 2004 ਦੱਸਦਾ ਪਿਆ।
ਪਤਾ ਨਹੀਂ ਕਿੱਦਾਂ ਇਹ ਲੱਗ ਗਿਆ ਜੀ ਇੱਥੇ।
ਹੈ ਨਾ?
ਇਹ ਸਰਕਾਰ ਕੋਲ ਮੇਰੀ ਮੰਗ ਹੈ ਜੀ, ਇਹਦੇ ਵਿੱਚ ਜੋ ਵੀ ਕੋਈ ਕਾਰਵਾਈ ਕਿਸੇ ਨੇ ਕੀਤੀ ਹੈ, ਇਹਦੀ ਪੜਤਾਲ ਕੀਤੀ ਜਾਵੇ। ਇਹ ਬਤੌਰ ਪੰਚਾਇਤ ਦਾ ਮਤਾ ਪੈ ਕੇ ਪੰਚਾਇਤ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਮਤਾ ਪਿਆ ਜੀ।
ਠੀਕ ਹੈ।
ਉਦੋਂ ਮੇਰੇ ਹਿਸਾਬ ਨਾਲ ਮੇਰਾ ਆਪਣੇ ਜਗਜੀਤ ਭਾਜੀ ਮਾਸਟਰ ਪੰਚਾਇਤ ਸੈਕਟਰੀ ਸੀ, ਹੁਣ ਇਸ ਟਾਈਮ ਮੌਜੂਦਾ ਪੰਚਾਇਤ ਅਫਸਰ ਨੇ ਉਹ। ਠੀਕ ਹੈ ਜੀ। ਉਸ ਟਾਈਮ ਮਤਾ ਪੈ ਕੇ 1 ਲੱਖ ਗ੍ਰਾਂਟ ਦਾ ਫੇਰ ਸਟੇਡੀਅਮ ਦਾ ਕੰਮ ਸ਼ੁਰੂ ਹੋਇਆ ਸੀ।
ਮਤੇ ਦੀ ਕਾਪੀ ਹੈਗੀ ਆਪਣੇ ਕੋਲ?
ਮਤੇ ਦੀ ਕਾਪੀ ਮਿਲ ਸਕਦੀ ਜੀ।
ਠੀਕ ਹੈ।
ਹਾਂਜੀ।
ਓਕੇ।